ਮਿੰਟ ਲਈ। ਦੱਸ ਦੀ ਜੀ।
ਨਹੀਂ ਨਹੀਂ, ਸਾਰਿਆਂ ਦੀ ਵਾਰੀ ਆਊਗੀ 15 ਤਰੀਕ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ। ਤੇ ਜਦੋਂ ਵੀ ਗੱਲ ਕਿਤੇ ਹੁੰਦੀ ਆ ਪਿੰਡ ਦੀ ਡਿਵੈਲਪਮੈਂਟ ਦੀ, ਪਿੰਡ ਇੱਕ ਉਹ ਸੁਰਗ ਆ, ਜਦੋਂ ਵੀ ਕਿਤੇ ਪਿੰਡ ਦੇ ਬਾਰੇ ਕੁਝ ਕਰਨ ਦਾ ਟਾਈਮ ਸਮਾਂ ਮਿਲਦਾ ਏ ਤਾਂ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਸਾਡੇ ਪਿੰਡ ਦੇ ਵੀ ਹਾਲਾਤ ਆ ਜਿਹੜੇ ਬਹੁਤ ਹੀ ਭੱਦੇ ਤੇ ਬਹੁਤ ਹੀ ਨਿੰਦਣਯੋਗ ਰਹੇ ਆ ਪਹਿਲਾਂ। ਤੇ ਜਿਵੇਂ ਜਿਵੇਂ ਸਮਾਂ ਡਿਵੈਲਪ ਹੋਇਆ, ਸਾਡੀ ਵੀ ਇੱਕ ਸੋਚ ਹੁੰਦੀ ਸੀ ਵੀ ਜਿਹੜਾ ਸਾਡੇ ਪਿੰਡ ਦਾ ਅਸੀਂ ਆਪਦੇ ਤੌਰ ਤੇ ਇੱਕ ਸਰਪੰਚ ਬਣਾ ਕੇ ਤੇ ਜਿਹੜੀ ਪਿੰਡ ਦੀ ਡਿਵੈਲਪਮੈਂਟ ਆ ਉਹਨੂੰ ਸਹੀ ਦਿਸ਼ਾ ਤੇ ਲਿਆ ਕੇ, ਬੇਸ਼ੱਕ ਕੋਈ ਵੀ ਕਿਸੇ ਪਾਰਟੀ ਦੇ ਵਿੱਚ ਕੰਮ ਕਰਦਾ, ਪਾਰਟੀ ਇੱਕ ਆਪਦੇ ਤੌਰ ਤੇ ਅਲੱਗ ਮਸਲਾ ਏ, ਕਿਉਂਕਿ ਨਿੱਜੀ ਹਿੱਤਾਂ ਲਈ ਪਾਰਟੀਆਂ ਨੂੰ ਵਰਤਣ ਨਾਲੋਂ ਕੋਸ਼ਿਸ਼ ਇਹ ਕਰਨੀ ਚਾਹੀਦੀ ਆ ਵੀ ਆਪਦੇ ਪਿੰਡ ਦਾ ਜਿਹੜਾ ਪੰਚ ਸਰਪੰਚ ਆ ਉਹਦਾ ਸਾਥ ਦੇ ਕੇ ਪਿੰਡ ਦੀ ਡਿਵੈਲਪਮੈਂਟ ਵੱਲ ਹੋਣਾ ਚਾਹੀਦਾ। ਅਸੀਂ ਬੇਸ਼ੱਕ ਜਿਹੜੀ ਵੀ ਮਰਜ਼ੀ ਪਾਰਟੀ ਦੇ ਵਿੱਚ ਕੰਮ ਕਰਦੇ ਆ, ਪਰ ਅੱਜ ਜੇ ਸਾਡਾ ਆਪਦਾ ਵੋਟਾਂ ਨਾਲ ਜਿਤਾ ਕੇ, ਭਾਰੀ ਲੀਡ ਨਾਲ ਜਿਤਾ ਕੇ ਬਣਾਇਆ ਹੋਇਆ ਸਰਪੰਚ ਪਿੰਡ ਦਾ ਕੰਮ ਕਰ ਰਿਹਾ ਏ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਉਸ ਸਰਪੰਚ ਸਾਹਿਬ ਦਾ ਜਿੰਨਾ ਹੋ ਸਕੇ ਸਾਥ ਦਿੱਤਾ ਜਾਵੇ। ਆ ਜਿਹੜੀ ਅੱਜ ਗਲੀ ਦਾ ਉਦਘਾਟਨ ਹੋਇਆ, ਇਸ ਗਲੀ ਦਾ ਤਕਰੀਬਨ 60-70 ਸਾਲ ਤੋਂ ਬਹੁਤ ਹੀ ਮੰਦਾ ਹਾਲ, ਨਿੰਦਣਯੋਗ ਗਲੀ ਬਣੀ ਹੋਈ ਪਈ ਸੀ। ਪਰ ਅੱਜ ਸਾਡੇ ਮਾਨਯੋਗ ਸਰਪੰਚ ਸਾਹਿਬ ਨੇ ਪਹਿਲਾਂ ਥੱਲੇ ਜਿਹੜਾ ਫੜ ਲੱਗਾ ਹੋਇਆ ਸੀ ਇੱਟਾਂ ਦਾ, ਉਹ ਪਟਾ ਕੇ ਟਾਈਲਾਂ ਲਵਾਈਆਂ ਤੇ ਉਸ ਤੋਂ ਬਾਅਦ ਚ ਹੁਣ ਕੋਸ਼ਿਸ਼ ਅੱਗੇ ਲੌਕ ਟਾਇਲ ਦਾ ਉਦਘਾਟਨ ਕੀਤਾ, ਲੌਕ ਟਾਇਲ ਲੱਗ ਰਹੀ ਆ। ਤੇ ਆਓ ਕੁਝ ਕਰਦੇ ਆ ਗੱਲਾਂ ਬਾਤਾਂ ਮਾਨਯੋਗ ਸਰਪੰਚ ਸਾਹਿਬ ਨਾਲ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਤੇ ਦਿਓ ਜੀ ਜਾਣਕਾਰੀ ਵੀ ਆਪਾਂ ਜਿਹੜੀ ਲੌਕ ਟਾਇਲ ਲਾ ਰਹੇ ਆ, ਕਿੰਨਾ ਵਾਇਆ ਤੇ ਕਿੰਨੇ ਦੀ ਲੌਕ ਟਾਇਲ ਤੇ ਪਿੰਡ ਲਈ ਹੋਰ ਡਿਵੈਲਪਮੈਂਟ ਦੇ ਕਿਹੜੇ ਕੰਮ ਕਰ ਰਹੇ ਹੋ?
ਇਹ ਜਿਹੜੀ ਗਲੀ ਆ ਲਗਭਗ 400 ਮੀਟਰ ਦੀ ਹੈਗੀ ਆ ਲੰਬਾਈ ਇਹਦੀ, ਉੱਥੋਂ ਸਰਤਾਜ ਮੈਂਬਰ ਦੇ ਘਰ ਤੋਂ ਲੈ ਕੇ ਬਾਹਰ ਸੜਕ ਤੱਕ ਲੱਗਣੀ ਹੈ।
ਅੱਛਾ, ਬਾਹਰ ਸੜਕ ਤੱਕ ਸਾਰੇ ਲਾ ਰਹੇ
ਬਾਹਰ ਸੜਕ ਤੱਕ ਡੈਰੀ ਦੇ ਮੂਹਰੇ। ਹਾਂਜੀ, ਆਪਣੇ ਪਿੰਡ ਦੀ ਮੇਨ ਡੈਰੀ ਸੀ, ਮੇਨ ਡੈਰੀ ਦੇ ਰੋਜ਼ ਸਵੇਰ ਸ਼ਾਮ ਇੱਥੇ ਸਾਰਾ ਪਿੰਡ ਇਕੱਠਾ ਹੁੰਦਾ, ਸਾਰਾ ਪਿੰਡ ਕੀ ਤਕਰੀਬਨ ਦੋ ਤਿੰਨ ਪਿੰਡਾਂ ਦੇ ਹੋਰ ਵੀ ਲੋਕ ਆਉਂਦੇ ਸੀ। ਬਹੁਤ ਮੰਦਾ ਹਾਲ ਸੀ ਇੱਥੇ।
ਜਦੋਂ ਬਾਰਿਸ਼ ਹੋ ਜਾਂਦੀ ਬਹੁਤ
ਬਾਰਿਸ਼ ਹੋ ਜਾਂਦੀ, ਬਹੁਤ ਜ਼ਿਆਦਾ ਤਕਲੀਫ ਆਉਂਦੀ ਸੀ। ਇਹਨਾਂ ਨਾਲ ਆਪਾਂ ਵੋਟਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ, ਇਲੈਕਸ਼ਨ ਤੋਂ ਪਹਿਲਾਂ ਸਰਤਾਜ ਹੋਣਾਂ ਨਾਲ ਵੀ ਜੇ ਤੁਸੀਂ ਸਾਡਾ ਸਰਪੰਚੀ 'ਚ ਸਹਿਯੋਗ ਦਿਓਗੇ, ਤੁਹਾਡੀ ਗਲੀ ਦਾ ਜਿਹੜਾ ਇਹ ਆਪਾਂ ਕਾਇਆ ਪਲਟ ਕਰਾਂਗੇ। ਸਭ ਤੋਂ ਪਹਿਲਾਂ ਇਸ ਗਲੀ 'ਚ ਸੀਵਰੇਜ ਵੀ ਆਪਾਂ ਹੀ ਪਾਇਆ।
ਜੀ।
ਸੀਵਰੇਜ ਪਾਉਣ ਤੋਂ ਬਾਅਦ ਜਿਹੜੀ ਉਹ ਪੱਟ ਕੇ ਫਲੈਟ ਕਰਾਈ ਤੇ ਅੱਜ ਜਿਹੜੀ ਇੰਟਰਲੋਕ ਇੱਥੇ ਲੱਗ ਰਹੀ ਹੈ ਲੰਗਲੀ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੁਸੀਂ ਸਾਰਿਆਂ ਨੇ ਸੇਵਾ ਦਾ ਮੌਕਾ ਦਿੱਤਾ, ਤੁਸੀਂ ਸਾਰਿਆਂ ਨੇ ਦਿਨ ਰਾਤ ਮੇਰੇ ਲਈ ਇੱਕ ਕੀਤਾ। ਹੁਣ ਅੱਜ ਮੇਰਾ ਫਰਜ਼ ਬਣਦਾ ਹੈ ਕਿ ਜਿਹੜੇ ਤੁਹਾਡੇ ਕੰਮ ਪੈਂਡਿੰਗ ਨੇ ਉਹ ਇੱਕ ਇੱਕ ਕੰਮ ਜਿਹੜਾ ਮੈਂ ਆਪਦੇ ਵਾਅਦੇ ਮੁਤਾਬਕ ਪੂਰਾ ਕਰਾਂ। 15 ਤਰੀਕ ਨੂੰ ਆਪਾਂ ਨੂੰ ਸਾਲ ਹੋਣਾ ਸਰਪੰਚੀ ਦਾ, ਤੇ ਮੇਰੀ ਕੋਸ਼ਿਸ਼ ਹੈ ਕਿ ਜਿੱਦਣ ਸਾਲ ਪੂਰਾ ਹੋਣਾ ਉਦਣ ਤੱਕ ਕੋਈ ਵੀ ਗਲੀ ਇਹੋ ਜਿਹੀ ਨਾ ਰਵੇ ਜਿਹਦੇ 'ਚ ਆਪਣਾ ਕੰਮ ਨਾ ਚੱਲਦਾ ਹੋਵੇ। ਕੱਲ੍ਹ ਨੂੰ ਇੱਕ ਗਲੀ ਦਾ ਹੋਰ ਉਦਘਾਟਨ ਕਰਾਂਗੇ, ਪਰਸੋਂ ਤੱਕ ਬਾਹਰ ਹਵੇਲੀਆਂ ਵਾਲਾ ਜਿਹੜਾ ਬਲਵਿੰਦਰ ਸਿੰਘ ਮੈਂਬਰ ਦੇ ਘਰਾਂ ਵਾਲਾ, ਉਹ ਵੀ ਜਿਹੜਾ ਖੜਵੰਜਾ ਲੱਗ ਕੇ ਤਿਆਰ ਹੋਊ। ਪੰਜ ਛੇ ਗਲੀਆਂ ਜਿਹੜੀਆਂ ਪਾਸ ਕਰਾ ਕੇ ਆਪਾਂ ਰੱਖ ਲਈਆਂ, ਬਸ 15 ਤਰੀਕ ਤੋਂ ਪਹਿਲਾਂ ਪਹਿਲਾਂ ਸਾਰੀਆਂ ਗਲੀਆਂ 'ਚ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਊਗਾ।
ਫਿਰ ਇਹਦਾ ਮਤਲਬ ਸਾਲ ਤੇ ਆ ਕੇ ਉਹ ਸਿਲਵਰ ਜੁਬਲੀ ਵਾਲਾ ਕੰਮ ਕਰ ਦਿਓਗੇ?
ਬਿਲਕੁਲ।
ਬਿਲਕੁਲ ਕੰਪਲੀਟ ਕਰ ਦਿਓਗੇ?
ਮੇਰਾ ਟਾਰਗੇਟ ਹੈ ਕਿ 2 ਸਾਲ ਦੇ ਵਿੱਚ ਵਿੱਚ ਸਾਰੇ ਕੰਮ ਖਤਮ ਕਰਨੇ ਆ। ਮਗਰਲੇ 3 ਸਾਲ ਆਪਾਂ ਵਿਹਲੇ ਰਹਿ ਕੇ ਦੱਸਣਾ ਵੀ ਕਿਵੇਂ ਕਿਸ ਸਪੀਡ ਨਾਲ ਕੰਮ ਕਰਦੀ ਹੈ ਪੰਚਾਇਤ। ਬਾਕੀ ਤੁਸੀਂ ਸਾਰੇ ਖੜੇ ਹੋ, ਤੁਹਾਡਾ ਬਹੁਤ ਬਹੁਤ, ਤੁਸੀਂ ਨਿੱਕੀ ਜਿਹੇ ਸੱਦੇ ਤੇ ਇਕੱਠੇ ਹੋ ਕੇ ਆਉਂਦੇ ਹੋ, ਤੁਹਾਡਾ ਸਹਿਯੋਗ, ਤੁਹਾਡਾ ਪਿਆਰ ਜਿਹੜਾ ਹੈ ਉਹ ਪ੍ਰੇਰਿਤ ਕਰਦਾ ਹੈ ਕੰਮਾਂ ਕਾਰਾਂ ਲਈ ਤੇ ਆਪਾਂ ਦਿਨ ਰਾਤ ਸੇਵਾ ਵਿੱਚ ਹਾਜ਼ਰ।
ਕਿਵੇਂ ਇੱਕ ਆਮ ਪਿੰਡਾਂ ਦੇ ਵਿੱਚ ਬਲੇਮ ਲੱਗਦੇ ਆ ਵੀ ਜਿਹੜੇ ਪੰਚ ਸਰਪੰਚ ਆ ਉਹ ਪਾਰਟੀ ਬਾਜੀ ਨੂੰ ਮੁੱਖ ਰੱਖ ਕੇ, ਵੀ ਪਹਿਲਾਂ ਪਾਰਟੀ ਬਾਜੀ ਦੀ ਗੱਲ ਕਰਕੇ ਜਿਹਨੇ ਵੋਟ ਪਾਈ ਆ ਸਿਰਫ ਉਹਦਾ ਹੀ ਕੰਮ ਕਰਦੇ ਆ, ਤੇ ਆਪਣਾ ਇਸ ਚੀਜ਼ ਤੇ ਕੀ ਸੁਝਾਅ ਹੈ, ਕੀ ਤੁਸੀਂ ਕਿਹੜੇ ਤਰੀਕੇ ਕੰਮ ਕਰ ਰਹੇ ਹੋ?
ਮੇਰਾ ਉਲਟ ਹੈ, ਜਿਹਨੇ ਵੋਟ ਨਹੀਂ ਪਾਈ ਉਹਦਾ ਕੰਮ ਪਹਿਲਾਂ, ਜਿਨ੍ਹਾਂ ਨੇ ਪਾਈ ਆ ਉਹਨਾਂ ਨੂੰ ਆਪਾਂ ਕਹਿ ਕੇ ਰੱਖੀਦਾ ਵੀ ਤੁਸੀਂ ਆਪਣੇ ਹੋ, ਤੁਹਾਡਾ ਕੋਈ ਕੰਮ 10 ਦਿਨ ਲੇਟ ਹੋ ਜਾਊਗਾ। ਜਿਨ੍ਹਾਂ ਨੇ ਨਹੀਂ ਪਾਈ, ਜਿੱਥੇ ਘੱਟ ਸਹਿਯੋਗ ਉੱਥੇ ਵੱਧ ਕੰਮ ਕਰਨ ਦੀ ਕੋਸ਼ਿਸ਼ ਹੈ ਵੀ ਉਹ ਕਾਰਨ ਲੱਭਦੇ ਰਹੀਦਾ ਵੀ ਉਹ ਲੋਕ ਕਿਉਂ ਨਹੀਂ ਨਾਲ ਤੁਰੇ, ਉਹਨਾਂ ਦਾ ਖੁਸ਼ ਕਿਵੇਂ ਕੀਤਾ ਜਾਵੇ ਉਹਨਾਂ ਨੂੰ। ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਦਾ ਵੀ ਧੰਨਵਾਦ, ਤੁਸੀਂ ਸਾਰਿਆਂ ਨੇ ਪਾਈਆਂ, ਤੁਸੀਂ ਨਾਲ ਖੜੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਪਿੰਡ ਵਾਲਿਓ ਸਾਰੇ ਸੰਤੁਸ਼ਟ ਹੋ ਜੀ ਸਰਪੰਚ ਸਾਹਿਬ ਦੇ ਕੰਮ ਤੋਂ? ਬੋਲ ਕੇ ਦੱਸਿਓ।
ਬਹੁਤ ਵਧੀਆ।
ਇਹ ਆਪਾਂ ਇੱਕ ਜੈਕਾਰਾ ਲਾ ਕੇ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ। ਬੋਲੇ ਸੋ ਨਿਹਾਲ। ਤੇ ਲਓ ਜੀ, ਜਿਵੇਂ ਮਾਨਯੋਗ ਸਰਪੰਚ ਸਾਹਿਬ ਨੇ ਦੱਸਿਆ,
ਹਾਂਜੀ, ਜਿਨ੍ਹਾਂ ਦੀ ਗਲੀ
ਮਾਨਯੋਗ ਸਰਪੰਚ ਸਾਹਿਬ ਨੇ ਦੱਸਿਆ ਤੇ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦੀ ਗਲੀ ਆ, ਮਾਨਯੋਗ ਸਰਦਾਰ ਸਰਤਾਜ ਸਿੰਘ ਜੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਮੈਂਬਰ ਸਾਹਿਬ, ਹਾਂਜੀ ਸਰਪੰਚ ਸਾਹਿਬ, ਮੈਂਬਰ ਸਾਹਿਬ ਦੱਸਿਓ ਕਿਵੇਂ ਵਧੀਆ ਲੱਗਾ ਕੰਮ ਸਰਪੰਚ ਸਾਹਿਬ ਦਾ?
ਅਸੀਂ ਤਾਂ ਜੀ ਸਰਪੰਚ ਸਾਹਿਬ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਪੰਚਾਇਤਾਂ ਆਈਆਂ, ਇਸ ਗਲੀ ਬਾਰੇ ਕਿਸੇ ਨੇ ਵੀ ਖਿਆਲ ਨਹੀਂ ਦਿੱਤਾ। ਹਰੇਕ ਪੰਚਾਇਤ ਆਪਦੇ ਘਰ ਦਾ ਘੇਰਾ ਘੇਰਾ ਪੱਕਾ ਕਰਨ ਚ ਰਹੇ। ਅਸੀਂ ਬਹੁਤ ਜ਼ਿਆਦਾ ਹਰੇਕ ਨੂੰ ਕਿਹਾ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅਸੀਂ ਸਰਪੰਚ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪਹਿਲ ਦੇ ਆਧਾਰ ਤੇ ਨਾ ਸਾਡਾ ਗਲੀ ਦਾ ਕੰਮ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸਾਡੇ ਮਾਨਯੋਗ ਮੈਂਬਰ ਸਾਹਿਬ ਕਿਵੇਂ ਠੀਕ?
ਇੱਧਰ ਬੁਲਾ ਲਓ।
ਹਾਂਜੀ।
ਹਾਂਜੀ, ਸਾਡੇ ਐਸਸੀ ਵਿੰਗ ਦੇ ਆਮ ਆਦਮੀ ਪਾਰਟੀ ਦੇ ਲੇਡੀਜ਼ ਕੋਆਰਡੀਨੇਟਰ ਲੱਗੇ ਹੋਏ ਆ, ਉਹਨਾਂ ਨੂੰ ਪੁੱਛਦੇ ਆ ਕਿਵੇਂ ਜੀ ਆਪਣੀ ਪਾਰਟੀ ਕਿਵੇਂ ਗਾਂਹ ਕੰਮ ਕਰ ਰਹੀ ਆ, ਦੱਸਿਓ ਜੀ, ਦਿਓ ਜਾਣਕਾਰੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੇ ਕੰਮ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਰੀ ਟੀਮ ਸਾਡੀ, ਅਸੀਂ ਟੀਮ ਵਰਕ ਕਰਕੇ ਹੀ ਚੱਲਦੇ ਪਏ ਸਾਰੇ। ਇੱਕ ਯੂਨਿਟੀ ਦੇ ਤੌਰ ਤੇ ਅਸੀਂ ਵੀਰ ਜੀ ਨੂੰ ਜਿਤਾਇਆ ਹੈ, ਅਮਨਦੀਪ ਜੀ ਪੰਡੋਰੀ। ਤੇ ਹੁਣ ਉਹ ਜੋ ਕੰਮ ਕਰ ਰਹੇ ਨੇ ਤੇ ਬਹੁਤ ਵਧੀਆ, ਦੇਖ ਲਓ, ਸਾਰਿਆਂ ਨੂੰ ਪੁੱਛ ਵੀ ਸਕਦੇ ਹੋ ਤੁਸੀਂ। ਤੇ ਨਾ ਕੋਈ ਪਾਰਟੀਬਾਜੀ ਨੂੰ ਅਸੀਂ ਕਦੇ ਵੀ ਇਹ ਦੇਖਿਆ ਨਹੀਂ ਕਿ ਵੀ ਅਸੀਂ ਆਪਣੀ ਪਾਰਟੀ ਦਾ ਕੰਮ ਕਰਨਾ ਹੈ। ਸਾਰਿਆਂ ਬਾਰੇ ਸੋਚ ਕੇ ਫਿਰ ਕੰਮ ਕੀਤੇ ਜਾਂਦੇ ਆ। ਤੇ ਵੀਰ ਜੀ ਦਾ ਧੰਨਵਾਦ ਬਹੁਤ ਬਹੁਤ, ਇਦਾਂ ਹੀ ਕੰਮ ਕਰਦੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਵਧੀਆ ਜੀ, ਤਹਿ ਦਿਲੋਂ ਧੰਨਵਾਦ ਸਾਰੀ ਪੰਚਾਇਤ ਦਾ, ਸਾਰੇ ਪੰਚ ਸਰਪੰਚ ਦਾ ਅਤੇ ਜਿੰਨੇ ਵੀ ਇਹ ਸਾਡੀ ਇਸ ਸਰਪੰਚੀ ਦੇ ਨਾਲ ਜੁੜੇ ਹੋਏ ਵੋਟਰਾਂ ਦਾ ਤੇ ਦੂਸਰਿਆਂ ਨੂੰ ਵੀ ਸਭ ਨੂੰ ਅਪੀਲ ਕਰਦੇ ਆ ਵੀ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਜਦੋਂ ਕੋਈ ਪਿੰਡ ਦਾ ਪੰਚ ਸਰਪੰਚ ਕੋਈ ਕੰਮ ਕਰਦਾ ਹੈ ਤਾਂ ਉਹਦਾ ਸਾਥ ਦੇਣਾ ਚਾਹੀਦਾ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਜਿਹੜਾ ਪਾਰਟੀ ਬਾਜੀ ਤੁਹਾਡੀ ਆਪਦੇ ਤੌਰ ਤੇ ਤੁਸੀਂ ਕਿਸੇ ਪਾਰਟੀ ਨੂੰ ਬਿਲੋਂਗ ਕਰਦੇ ਆ, ਪਰ ਜਿਹੜਾ ਤੁਹਾਡੇ ਪਿੰਡ ਦਾ ਕੰਮ ਕਰਦਾ, ਤੁਹਾਡਾ ਵਿਕਾਸ ਕਰਦਾ, ਉਹਦੇ ਜਿਹੜੇ ਪੈੜ 'ਚ ਪੈੜ ਰੱਖ ਕੇ ਤੁਰਨਾ ਸਾਡਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।